ਇਹ ਹੋਣਾ ਚਾਹੀਦਾ ਸੀਗਾ ਪਰਚਾ ਦਰਜ ਕਰਤਾ ਮਨਿੰਦਰਜੀਤ ਸਿੰਘ ਸਿੱਧੂ ਤੇ ਆ ਜਿਹੜਾ ਤੁਹਾਡਾ ਮਸਲਾ ਭਰਾਜ ਵਾਲਾ ਇਹ ਇੱਕ ਨਵੇਕਲਾ ਇਹ ਗਲੈਦਾਈ ਪਹਿਲੀ ਵਾਰ ਦੇਖਣ ਨੂੰ ਜਿੱਦਾ ਭ੍ਰਿਸ਼ਟਾਚਾਰ ਦਾ ਨਵਾਂ ਮੂਜਸਮਾ ਇਸ ਬੋਕਰ ਪਾਰਟੀ ਨੇ ਪੇਸ਼ ਕੀਤਾ ਬੋਲੀਆਂ ਲੱਗ ਰਹੀਆਂ ਨੇ ਨਿਲਾਮੀ ਹੋ ਰਹੀ ਆ ਤੂੰ ਮੈਨੂੰ 30 ਲੱਖ ਦੇ ਦਿੱਤਾ ਅਗਲਾ ਗਾਧ ਮੇਰੇ ਕੋ 55 ਲੱਖ ਦਾ ਆ ਗਿਆ ਤੇਰੀ ਪ੍ਰਧਾਨਗੀ ਕੈਂਸਲ ਖਵਾਨੇ ਨੂੰ ਪ੍ਰਧਾਨ ਬਣਾਇਆ ਜਾਵੇਗਾ ਦੋਸਤੋ ਸਾਰੇ ਤਹਿਸੀਲਾਂ 'ਚ ਨਲਾਮੀ ਲੱਗ ਰਹੀ ਹੈ ਲੁੱਟ ਮਚ ਰਹੀ ਹੈ ਸਾਰੇ ਥਾਣਿਆਂ ਦੇ ਵਿੱਚ ਜਿੰਨੀਆਂ ਪੋਸਟਿੰਗ ਟ੍ਰਾਂਸਫਰ ਮੁਲਸੀਦ ਉਹ ਲੈ ਕੇ ਉੱਪਰਲੇ ਲੈਵਲ ਤੱਕ ਹੋਰੀਆਂ ਸਾਰੀਆਂ ਦਿੱਲੀ ਵਿੱਚ ਬੈਠੇ ਸੌਦੇ ਕਰਕੇ ਇਥੇ ਇਹ ਸਮਝੋ ਸੌਦੇ ਕਰਕੇ ਨਲਾਮੀਆਂ ਹੋ ਰਹੀਆਂ ਨਲਾਮੀਆਂ ਭ੍ਰਿਸ਼ਟਾਚਾਰ ਪਹਿਲਾਂ ਵੀ ਸੀ ਪੰਜਾਬ 'ਚ ਮੈਂ ਨਹੀਂ ਕਹਿੰਦਾ ਕਿ ਨਹੀਂ ਸੀਗਾ ਲੇਕਿਨ ਉਹਦਾ ਕੋਈ ਮਾੜਾ ਮੋਟਾ ਕੋਈ ਸ਼ਰਮ ਰੱਖਦੇ ਸੀਗੇ ਇਹ ਤਾਂ ਬਿਸ਼ਰਮ ਬੰਦੇ ਆ ਗਏ ਨੇ ਮੇਰੇ ਵੀਰੋ ਮੈਂ ਪੁਲਿਸ ਸਟੇਟ ਦੀ ਗੱਲ ਕਰ ਰਿਹਾ ਸੀਗਾ ਜਿਹੜਾ ਪੰਜਾਬ ਚ ਬੋਲੇ ਮਾਲਵਿੰਦਰ ਸਿੰਘ ਮਾਲੀ ਬੋਲਿਆ ਉਹਦੇ ਦੇ ਪਰਚਾ ਚੱਕ ਕੇ ਮੈਂ ਤੁਹਾਡੇ ਸਾਹਮਣੇ ਮੇਰੇ ਪਿਤਾ ਜੀ ਸਰਦਾਰ ਸੁਖਵਿੰਦਰ ਸਿੰਘ ਸਾਬਕਾ ਸਿੱਖਿਆ ਮੰਤਰੀ ਨੇ ਐਨਸ਼ਰਮਣੀ ਕਾਲੀ ਦਲ ਦੇ ਪ੍ਰਾਣੇ ਜੇਲਾ ਕੱਟਣ ਵਾਲੇ ਬੰਦੇ ਐਨਐਸਏ ਚੱਲਣ ਵਾਲੇ ਆਦਮੀ ਐਮਰਜੈਂਸੀ ਚ 9 ਮਹੀਨੇ ਜੇਲ੍ਹ ਕੱਟਣ ਵਾਲੇ ਮੇਰੇ ਉੱਤੇ 9 ਸਾਲ ਪੁਰਾਣਾ ਮੁਕਤਮਾ ਐਨਡੀਪੀਐਸ ਦਾ ਬਦਲਾਖੋਰੀ ਦੇ ਤਹਿਤ ਭਗਵੰਤ ਮਾਨ ਕੱਲੇ-ਕੱਲੇ ਪੱਕ ਨੂੰ ਜਾਣਦਾ ਇਸੇ ਮੁਕੱਦਮੇ 'ਚ ਮੇਰੀ ਉਹਨੇ ਸਪੋਰਟ ਕੀਤੀ ਜਦੋਂ 2017 ਨਾਲ ਸ਼ੁਰੂਆਤ ਹੋਈ ਇਸ ਸਾਰੇ ਘਟਨਾਕ੍ਰਮ ਦੀ ਬੇਸ਼ਰਮ ਆਦਮੀ ਬੇਈਮਾਨ ਆਦਮੀ ਉਸੇ ਕੇਸ ਵਿੱਚ ਮੈਨੂੰ ਵੜਾ ਕੇ ਮੈਨੂੰ ਉਹ ਗ੍ਰਿਫਤਾਰ ਕਰਕੇ 4 ਮਹੀਨੇ ਇਹਨਾਂ ਨੇ 90 ਜੇਲ੍ਹ 'ਚ ਰੱਖਿਆ ਪੰਜ ਮੁਕੱਦਮੇ ਮੇਰੇ ਤੇ ਦਰਜ ਕੀਤੇ ਨੇ ਜਿੱਦਨ ਮੇਰੀ ਜ਼ਮਾਨਤ ਹੋ ਰਹੀ ਸੀ ਹਾਈ ਕੋਰਟ ਵੱਲੋਂ 4 ਜਨਵਰੀ 2024 ਨੂੰ ਤੜਕੇ 2 ਵਜੇ ਸੁਭਾਨਪੁਰ ਦਾ ਇੱਕ ਥਾਣਾ ਖੁਲਾ ਕੇ ਪੰਜਵਾਂ ਮੁਕੱਦਮਾ ਜੱਜ ਕੀਤਾ ਕਿ ਕਿਤੇ ਖੇਰਾ ਬਾਹਰ ਨਾ ਆਜੇ ਮੇਰੇ ਵੀ। ਔਰ ਔਰ ਸਰੋ Đảngਾ ਕਾਂਗਰਸ ਦੇ ਆਗੂਆਂ ਦੇ ਉੱਤੇ ਛਾਪੇ ਮਾਰੀ। ਕਿਸੇ ਦੇ ਖਿਲਾਫ ਇੱਕ ਪੰਜੀ ਦਾ ਸਬੂਤ ਨਹੀਂ ਇਕੱਠਾ ਕਰ ਸਕਿਆ। ਸਾਰੇ ਮੁਕੱਦਮੇ ਹਾਈ ਕੋਰਟਾਂ ਤੋਂ ਸੁਪਰੀਮ ਕੋਰਟਾਂ ਤੋਂ ਕੌਸ਼ ਹੋ ਗਏ ਨੇ। ਅੱਜ ਸ਼ਰਮ ਦਾ ਮਾਰਾ ਹੁਣ ਇਸ ਕੱਲ ਦੇ ਉੱਤੇ ਕੋਈ ਜਵਾਬ ਨਹੀਂ ਦਿੰਦਾ ਔਰ ਆਪਣੇ ਇਹਨਾਂ ਦੇ ਬੰਦੇ ਕੌਣ ਨੇ ਜਦੋਂ ਆ ਪਹਿਲਾਂ ਕਿਹਾ ਵੱਧ ਖਿਲਾਫ ਕਟਾਰੂ ਚੱਕ ਕੌਣ ਆ? ਭਗਵੰਤ ਮਾਨ 10 ਜਰਾ ਲੋਕਾਂ ਨੂੰ ਆਣ ਕੇ ਭਗਵਾਨ ਕਟਾਰੂ ਚੱਕ ਦੀ ਕੀ ਕਰਤੂਤ ਸੀਗੀ ਇੱਕ ਨੌਜਵਾਨ ਦੇ ਨਾਲ ਪੱਤ ਫੈਲੀ ਉਹਦੀ ਵੀਡੀਓ ਮੈਂ ਗਵਰਨਰ ਪੰਜਾਬ ਨੂੰ ਦਿੱਤੀ ਆ ਉਸ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬੋਰਟਰੀ ਤੋਂ ਤਸਦੀਕ ਕਰਾਈ ਆ ਵੀਡੀਓ ਠੀਕ ਪਾਈ ਗਈ ਲੇਕਿਨ ਕਟਾਰੂ ਚੱਕ ਦੇ ਉੱਤੇ ਕੋਈ ਐਕਸ਼ਨ ਨਹੀਂ ਬੜਾ ਮੈਂ ਹੈਰਾਨ ਆ ਕਿ ਉਹਦੇ ਨਾਲ ਬੰਦੇ ਕਿੱਦਾਂ ਕੈਬਨਿਟ ਦੇ ਵਿੱਚ ਆ ਜਿਹੜੇ ਮੰਤਰੀ ਸੰਤਰੀ ਜੇ ਬਣਾਏ ਨੇ ਇੱਕ ਜਗਰਾਵਾਂ ਵਿੱਚ ਐਨਆਰਆਈ ਦੀ ਪ੍ਰਾਪਰਟੀ ਦੇਖ ਕੇ ਖਾਲੀ ਕਰੋੜਾਂ ਰੁਪਏ ਦੀ ਖਾਲੀ ਜائਦਾਦ ਉੱਤੇ ਕਬਜ਼ਾ ਕਰ ਲਿਆ ਸਾਰੇ ਜਿਹਦਾ ਅੱਜ ਤੁਸੀਂ ਲੜਾਈ ਲੜੀ ਆ ਏਦਾਂ ਹੀ ਲੜਾਈ ਲੜ ਕੇ ਕੋਠੀ ਦਾ ਸੀ ਛਡਾਲੀ ਲੇਕਿਨ ਉਹਦੇ ਤੇ ਕੋਈ ਕ੍ਰਿਮੀਨਲ ਕੇਸ ਕਾਰਵਾਈ ਅੱਜ ਤੱਕ ਨਹੀਂ ਹੋਈ ਮੇਰੇ ਵੀਰੋ ਆ ਫੌਜਾ ਸਿੰਘ ਸਰਾਰੀ ਕੱਢ ਦਾ ਦਿੱਤਾ ਲੇਕਿਨ ਉਹਦੇ ਤੇ ਕਾਰਵਾਈ ਕੋਈ ਨਹੀਂ ਆ ਤੁਹਾਡੇ ਲਾਗੇ ਮਾਨਸ਼ੇਦ ਸਿੰਘਲਾ ਉਹਦੇ ਤੇ ਪਰਚਾ ਕਰਤਾ ਜੇਲ੍ਹ ਭੇਜਤਾ ਬੜਾ ਸੋਹਣਾ ਗੰਦ ਕੱਢ ਕੇ ਨਾਲ ਹੀ ਬਿਠਾਉਂਦੇ ਨੇ ਆਪਣੇ ਕੇਜਰੀਵਾਲ ਦੇ ਨਾਲ ਬਿਠਾਉਂਦਾ ਜਦੋਂ ਔਰ ਮਾਨਸਾਹ ਦਾ ਉਹਨਾਂ ਨੇ ਚਾਰਜ ਪੜਾ ਇਹਦਾ ਮਤਲਬ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਆ ਬੋਕਰ ਪਾਰਟੀ ਦੇ ਕਰਪਟ ਬੰਦਿਆਂ ਲਈ ਬਦਖਲਾਕ ਬੰਦਿਆਂ ਲਈ ਔਰ ਦੂਸਰਾ ਕਾਨੂੰਨ ਹੈ ਪੰਜਾਬ ਦੇ ਵਿੱਚ ਆਮ ਜਨਤਾ ਲਈ ਵਿਰੋਧੀਆਂ ਲਈ মিডিਆ ਵਾਸਤੇ ਕਿਸਾਨਾਂ ਦੇ ਨਾਲ ਅੱਜ ਕੀ ਹੋ ਰਿਹਾ ਕਿਸਾਨਾਂ ਦੇ ਨਾਲ ਮੈਂ ਅੱਜ ਆਪਣੇ ਹਲਕੇ ਪਲਾਟੋਂ ਆ ਰਿਹਾ ਕੱਟੋਗਾ 25 ਨਾਕੇ ਲੱਗੇ ਨੇ ਪੁਲਿਸ ਦੇ ਹਰ ਥਾਂ ਦੇ ਰੋਕ ਰੋਕ ਕੇ ਗੱਡੀਆਂ ਕਿਸੇ ਨੇ ਹਰੀ ਪਾਕਤਾਨੀ ਬੰਨੀ ਕੋਈ ਕਿਸਾਨ ਤਾਂ ਨਹੀਂ ਹੈ ਕੀ ਪੰਜਾਬ ਅੱਜ ਮੁਗਰਾਂ ਨਾਲੋਂ ਘੱਟ ਸਮੇਂ ਤੋਂ ਗੁਜ਼ਰ ਰਿਹਾ ਕੀ ਅੰਗਰੇਜ਼ਾਂ ਨੂੰ ਆਪਾਂ ਮਾੜਾ ਕੱਦ ਲਈ ਕਹਿੰਦੇ ਸੀਗੇ ਅੱਜ ਸਾਡੇ ਕਿਸਾਨਾਂ ਨੂੰ ਦੇਖੋ ਕਿੱਡਾ ਮੂਰਖ ਆਦਮੀ ਪਹਿਲਾਂ ਉਹਨਾਂ ਨੂੰ ਆਪਣੇ ਘਰ ਮੀਟਿੰਗ ਤੇ ਬੁਲਾਇਆ ਭਗਵੰਤ ਨੇ ਔਰ ਮੈਂ ਸਮਝਦਾ ਕਿ ਸਬਰ ਸੰਤੋਖ ਰੱਖਣਾ ਚਾਹੀਦਾ ਬੰਦੇ ਸਾਰੇ ਜ਼ਿੰਮੇਵਾਰ ਸਾਰੇ ਐਸਕੇਐਮ ਦੇ ਬੰਦੇ ਉੱਥੇ ਇਕੱਠੇ ਹੋਏ ਤੇ ਜਦੋਂ ਮੈਨੂੰ ਲੱਗਦਾ ਕੋਈ ਤਲਬ ਆ ਗਈ ਇਹਨੂੰ दारू ਦੀਆਂ ਦੇ ਵਿੱਚ ਵਿਚਾਲੇ ਦੇ ਤੇ ਸਾਡੇ 7-8 ਵਜੇ ਮੀਟਿੰਗ ਛੱਡ ਕੇ ਭੱਜ ਗਿਆ ਉਹਦੇ ਵਿੱਚ ਬਗੈਰ ਕਿਸੇ ਗੱਲ ਤੋਂ ਔਰ ਉਹਦੇ ਨਹੀਂ ਰਾਤ ਨੂੰ ਲਗਭਗ 350 ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਵੀ ਗ੍ਰਿਫਤਾਰ ਨੇ ਉਹ ਕੀ ਪੰਜਾਬ ਜਮਹੂਰੀ ਸਟੇਟ ਹੈ ਨਹੀਂ ਅਜੇ ਪੁਲਿਸ ਦੀ ਸਟੇਟ ਆ ਕੋਈ ਵੀ ਬੋਲੇ ਉਹਦੇ ਖਿਲਾਫ ਆਪ ਰਾਜ ਕੀ ਕਹਿੰਦੀ ਆ ਉਹ ਕਹਿੰਦੀ ਕਿ ਇਹਦੇ ਕੋਲ 30 ਲੱਖ ਰੁਪਏ ਆਇਆ ਕਿੱਥੋਂ ਇਹ ਤਾਂ ਕੇਸਿਸ ਰਖ ਹੋਣਾ ਚਾਹੀਦਾ ਮਤਲਬ ਉਲਟਾ ਜਿਹੜਾ ਚੋਰ ਹੈ ਉਹ ਦੂਜਿਆਂ ਨੂੰ ਤਮਕਾਰਿਆ ਡਰਾ ਰਿਆ ਸਾਰੇ ਪੰਜਾਬ ਦੇ ਵਿੱਚ 3 ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਮੇਰੇ ਵੀਰੋ ਕਹਿੰਦੇ ਸੀ ਅਸੀਂ ਸਾਦੇ ਜੇ ਬੰਦੇ ਆ ਜੀ ਇਹਦਾ ਲਸ਼ਕਰ ਤਾਂ ਦੇਖੋ 1000 ਗਨਮੈਨ ਆ ਭਗਵੰਤ ਪਾਣ ਦੇ ਕੋਲ 100 ਤੋਂ ਉੱਤੇ ਗੱਡੀ ਚੱਲਦੀ ਆ ਆ ਕੇਜਰੀਵਾਲ ਲਾਲਾ ਹੁਣੇ ਉਹਨਾਂ ਲਤਾੜਿਆ ਦਿੱਲੀੋਂ ਕੱਢ ਕੇ ਫਾੜ ਮਾਰਿਆ ਆਪਣੀ ਸੀਟ ਵੀ ਹਰਾਤੀ ਉਸ ਕੇਜਰੀਵਾਲ ਦੀ ਕੱਲ ਰਾਤ ਉਹ ਆਇਆ ਇੱਥੇ ਹੁਸਾਰਪੁਰ ਅਖੇ ਜੀ ਬੇਪਾਸ ਨਾ ਕਰਨੀ ਆ ਆਉਣਾ ਤਾਂ ਸ਼ਾਂਤੀ ਲੈਣ ਵਾਸਤੇ ਆ 35 ਗੱਡੀਆਂ ਦਾ ਕਾਫਲਾ ਹੂਟਰ ਮਾਰਦਾ ਲਾਈਟਾਂ ਵਜਾਉਂਦਾ ਉਸ ਹਾਰਪੁਰ ਦੇ ਰੈਸਟ ਹਾਊਸ ਵਿੱਚ ਮਿਲਿਆ ਤੁਹਾਨੂੰ ਲੱਗਦਾ ਹੈ ਆਮ ਬੰਦੇ ਨੇ ਮੇਰੇ ਵੀਰੋ ਔਰ ਸ਼ੀਸ਼ਮੈਲ ਦਾ ਇਲਜ਼ਾਮ ਲੱਗਿਆ ਉਹਦੇ ਤੇ 50 ਕਰੋੜ ਰੁਪਈਆ ਕੋਠੀ ਦੇ ਅੰਦਰ ਸਰਕਾਰੀ ਦੇ ਅੰਦਰ ਹੋਰ ਖਰਚ ਕੀਤਾ ਪਤਾ ਨਹੀਂ ਕਿੰਨੇ ਕਰੋੜ ਬਾਥਰੂਮ ਤੇ ਕਿੰਨੇ ਕਰੋੜ ਦਾ ਪਤਾ ਨਹੀਂ ਕਿੰਨੇ ਸੈਂਕੜੇ ਏਸੀ ਕਿੰਨੇ ਮਹਿੰਗੇ ਕਲੀਨ ਕਿੰਨਾ ਮਹਿੰਗਾ ਮਾਰਬਲ ਤੇ ਨਿਕੈ ਜਾਂਦੇ ਸੀ ਸਾਦੇ ਜਿਹੇ ਬੰਦੇ ਆਮ ਜਿਹੇ ਘਰਾਂ ਦੇ ਬੰਦੇ ਆ ਮੇਰੇ ਵੀਰੋ ਪੰਜਾਬ ਚ ਇੱਕੋ ਹੀ ਗੱਲ ਕਹਿ ਰਿਆ ਭਗਵੰਤ ਨੌਕਰੀਆਂ ਦਿੱਤੀਆਂ ਨੌਕਰੀਆਂ ਦਿੱਤੀਆਂ ਮੈਂ মিডিਆ ਦੇ ਜ਼ਰੀਏ ਅੱਜ ਉਹਨੂੰ ਚੁਣੌਤੀ ਦੇ ਨਾਂਵਾਂ ਕਿ ਜਿਹੜਾ ਤੂੰ ਕਹਿਣਾ 35-40 ਹਜ਼ਾਰ ਨੌਕਰੀ ਦਿੱਤੀ ਉਹਦਾ ਇੱਕ ਵਾਈਟ ਪੇਪਰ ਛਾਇਆ ਕਰਕੇ ਦਿਖਾ ਸਾਹਮਣੇ ਵਾਈਟ ਪੇਪਰ ਦੱਸ ਕੇ ਕਿਹੜੇ ਪਿੰਡ ਦੇ ਬੰਦੇ ਨੂੰ ਕਿੱਥੋਂ ਨੌਕਰੀ ਮਿਲੀ ਆ ਕਿਉਂਕਿ ਮੇਰਾ ਮੰਨਣਾ ਆ ਕਿ ਸਾਡੇ ਕੋਲ ਉਹ ਕਾਨੂੰਨ ਨਹੀਂਗਾ ਜੋ ਹਿਮਾਚਲ ਪ੍ਰਦੇਸ਼ ਨੇ ਬਣਾਇਆ ਜੋ ਹਰ ਉੱਤਰਾ ਖੰਡ ਨੇ ਬਣਾਇਆ ਜੋ ਗੁਜਰਾਤ ਤੇ ਰਾਜਸਥਾਨ ਵਿੱਚ ਤੇ ਕੋਈ ਵੀ ਬਾਹਰ ਦਾ ਬੰਦਾ ਆਣ ਕੇ ਨਾ ਵੋਟਰ ਬਣ ਸਕਦਾ ਨਾ ਨੌਕਰੀ ਲੈ ਸਕਦਾ ਨਾ ਜ਼ਮੀਨ ਖਰੀਦ ਸਕਦਾ ਉਹਦੀ ਗੈਰ ਹਾਜ਼ਰੀ ਵਿੱਚ ਸਾਰੀਆਂ ਨੌਕਰੀਆਂ ਸਾਡੀਆਂ ਕੋ ਰਾਜਸਥਾਨ ਦਾ ਕੋ ਰਹਾਣੇ ਦਾ ਕੋ ਦਿੱਲੀ ਦਾ ਕੋ ਬਾਹਰੇ ਬੰਦੇ ਸਾਰੇ ਨੌਕਰੀਆਂ ਲੈ ਗਏ ਨੇ ਇਸ ਲਈ ਮੇਰੇ ਵੀਰੋ ਬਜ਼ੁਰਗੋ ਭੈਣੋ ਮਾਤਾਵਾਂ ਭੈਣਾ ਆਈਆਂ ਨੇ ਮੈਂ ਕਹਿਣਾ ਚਾਹੁੰਦਾ ਇਸ ਗਲਤੀ ਦਾ ਆਪਾਂ ਸੁਧਾਰ ਕਰਨਾ ਵਾ ਇਹਨਾਂ ਨੂੰ ਸੁੱਕੇ ਨਹੀਂ ਜਾਣ ਦੇਣਾ ਮੇਰੇ ਕੋਲ ਔਰ ਸਾਰੀਆਂ ਪਾਰਟੀਆਂ ਦੇ ਅੱਗੂ ਬੈਠੇ ਮੈਂ ਤਾਨ ਕਰਦਾ ਅਗਲੀ ਸਰਕਾਰ ਬਣੇਗੀ ਵਾਹਿਗੁਰੂ ਕਿਰਪਾ ਕਰੇ ਇਸ ਅਗਲੀ ਸਰਕਾਰ ਵਿੱਚ ਕੱਲੇ ਕੱਲੇ ਬੰਦੇ ਨੂੰ ਅਕਾਉਂਟੇਬਲ ਹੋਲਡ ਕਰਨਾ ਪਵੇਗਾ ਜਿਨ੍ਹਾਂ ਲੋਕਾਂ ਨੇ ਜ਼ਿਆਦਤੀ ਕੀਤੀ ਲੋਕਾਂ ਦੇ ਨਾਲ ਆਰਮ ਸਿੰਘ ਭਰਾਜ ਖੜਾ ਇੱਥੇ ਉਹ ਬੀਬੀ ਦੇ ਪਿੰਡ ਦਾ 75 ਸਾਲ ਦੀ ਦੀ ਮਾਤਾ ਤੇ ਪਰਚਾ ਉਹ ਮੈਂ ਵੇਖ ਰਿਹਾ ਸਰਦਾਰ ਜਰਨੈਲ ਸਿੰਘ ਘਰਾਚੋਂ ਵਾਲਾ ਉਹਦੇ ਤੇ ਪਰਚਾ ਪਤਾ ਨਹੀਂ ਕਿੰਨੇ ਪਰਚੇ ਔਰ ਕੇਜਰੀਵਾਲ ਦੀ 도ਗਲੀ ਨੀਤੀ ਕੇਜਰੀਵਾਲ ਤੇ ਭਗਵੰਤ ਦੀ ਇੱਕ ਹੋਰ ਗੱਲ ਸੁਣੋ ਦੋ ਗੱਲਾਂ ਤੇ ਕੋਸਤਾ ਹੈ ਬੀਜੇਪੀ ਨੂੰ ਇਕ ਤਾਂ ਕਹਿੰਦਾ ਜੀ ਕਿ ਇਹਨਾਂ ਨੇ सीबीआई ਤੇ ਈਡੀ ਦਾ ਦੁਰਉਪਯੋਗ ਕਰਕੇ ਸਾਡੇ ਮੋਕਰ ਪਾਰਟੀ ਦੇ ਬੰਦਿਆਂ ਨੂੰ ਚੱਕ ਕੇ ਅੰਦਰ ਦਿੱਤਾ ਹਾਲਾਂਕਿ ਸ਼ਰਾਬ ਦਾ ਘਟਾਲਾ ਵਾ 2000 ਕਰੋੜ ਰੁਪਏ ਦਾ ਕੰਟਰੋਲਰ ਆਡੀਟਰ ਪਰਚੇ ਕਰਤੇ ਦੂਸਰਾ ਕਹਿੰਦਾ ਕਿ ਦਿੱਲੀ ਮੇ ਬੀਜੇਪੀ ਨੇ ਕੋਦੀ ਮੀਡੀਆ ਬਣਾ ਦਿਆ ਹੈ ਪਰ ਉਹ ਪੰਜਾਬ ਦੇ ਵਿੱਚ ਕੀ ਕੀਤਾ ਵਾ ਪੰਜਾਬ ਦੇ ਵਿੱਚ ਉੱਪਰਲੇ ਪੱਤਰੇ ਤੋਂ ਪੱਤਰ ਤੋਂ ਲੈ ਕੇ ਪੁਲਿਸ ਤੇ ਬਿਜਲੈਸ ਦਾ ਦੁਰਉਪਯੋਗ ਕਰਕੇ ਥਲੜੇ ਪੱਤਰ ਤੱਕ ਸਰਪੰਚ ਤੇ ਕਾਉਂਸਲਰਾਂ ਦੇ ਖਿਲਾਫ ਮੁਕਦਮੇ ਦਰਜ ਕੀਤੇ ਗਏ ਨੇ ਇਹਦੇ ਤੇ ਉਹਨਾਂ 'ਚ ਕੀ ਫਰਕ ਹੈ ਮੇਰੇ ਵੀਰੋ ਔਰ ਜਿਹੜਾ ਕਹਿੰਦਾ ਮੀਡੀਆ ਕੈਪਚਰ ਕੀਤਾ ਮਾਫ ਕਰਨਾ ਬਹੁਤਾ ਮੀਡੀਆ ਜਿਹੜਾ ਮੇਨਸਟ੍ਰੀਮ ਹੈ ਉਹ ਹਾਈਜੈਕ ਕੀਤਾ ਭਗਵੰਤਪਾਨ ਨੇ ਪੈਸੇ ਦੇ ਕੇ ਦਬਾ ਕੇ ਬਾਵਮ ਰੋਡ ਦੇ ਪਰਚੇ ਦਰਜ ਕਰਕੇ ਅਕਾਊਂਟ ਬੰਦ ਕਰਕੇ ਟੀਵੀ ਬੰਦ ਕਰਕੇ ਪੰਜਾਬ ਦੇ ਵਿੱਚ ਕੋਈ ਮੀਡੀਆ ਆਜ਼ਾਦ ਨਹੀਂਗਾ ਮੇਰੇ ਵੀਰੋ ਆ ਜਿਹੜਾ ਅਸੀਂ ਸਰਵਾਈਵ ਕਰ ਰਹੇ ਆ ਆਪਣੇ ਸੋਸ਼ਲ ਮੀਡੀਆ ਨਾਲ ਸਰਵਾਈਵ ਕਰ ਰਹੇ ਆ ਜਿਹੜੇ ਜਿਹੜੀਆਂ ਗੱਲਾਂ ਅਸੀਂ ਕਹਿੰਦੀਆਂ ਜਿਗਦੇ ਇਹਨਾਂ ਦੀ ਮੇਨ ਸਟ੍ਰੀਮ ਮੀਡੀਆ ਜਿਹੜਾ ਕਬਜ਼ਾ ਕੀਤਾ ਬੋਕਰਾਂ ਨੇ ਇਹਨਾਂ ਦਾ ਸਾਡੀ ਕੋਈ ਖਬਰ ਹੀ ਨਹੀਂ ਦਿਖਾਉਣੀ ਸੀਗੀ ਇਸ ਲਈ ਮੇਰੇ ਵੀਰੋ ਸਮਾਂ ਆਵੇਗਾ ਅਵਸ਼ ਇਹ ਕੁਦਰਤ ਬੜੀ ਬਿਆਨਤਾ ਵਾਹਿਗੁਰੂ ਸਭ ਕੁਝ ਦੇਖਦਾ ਤੁਹਾਨੂੰ ਮੈਂ ਦੱਸ ਦਿੰਨਾ ਕਦੀ ਵੀ ਕਦੀ ਵੀ ਤੁਹਾਡਾ ਕੀਤਾ ਹੋਇਆ ਸੰਘਰਸ਼ ਅਜਾਇਆ ਨਹੀਂ ਜਾਏਗਾ 1.5 ਸਾਲ ਬਚਾ ਲੈਣਗੇ ਭਰਾਜ ਨੂੰ 1.5 ਸਾਲ ਬਚਾ ਲੈਣਗੇ ਕਟਾਰੂ ਚੱਕ ਨੂੰ ਬੇਤਸਾਲ ਬਚਾਲਣਗੇ ਆ ਜਿਹੜੇ ਹੋਰ ਇਹਨਾਂ ਦੇ ਮਾਨੂਕੇ ਟਾਈਪ ਬੰਦੇ ਨੇ ਬਾਤ ਵਿਚਾਰਦੀ ਮੇਲੀ ਉਸ ਪਰਮਾਤਮਾ ਵਾਹਿਗੁਰੂ ਦੀ ਅਚੈਰੀ ਵਿੱਚ ਕਿੱਲੇ ਕਿੱਲੇ ਦਾ ਸਾਫ ਹੋਵੇਗਾ ਆ ਨਸ਼ਿਆਂ ਦੇ ਖਿਲਾਫ ਦੀ ਤਿੰਨ ਸਾਲ ਤੋ ਸੁਣਦੇ ਰਹੇ ਮੇਰੇ ਵੀਰੋ ਤਿੰਨ ਸਾਲ ਜ਼ਾਇਆ ਕਿਤੇ ਤੇ ਹੁਣ ਸਿੱਧਾ ਹੀ ਬਲਡੋਜ਼ਰ ਚਲਾਉਣ ਲੱਗ ਗਿਓ ਕੋਈ ਪਤਾ ਕਿ ਸੁਪਰੀਮ ਕੋਰਟ ਵੰਡਿਆ ਨੇ ਬਲਡੋਜ਼ਰ ਬੈਂਕ ਕਿੱਤਾ ਹੋਇਆ ਤੋਂ ਕਿ ਯੂਪੀ ਵਿੱਚ ਭਾਜਪਾ ਦੀ ਸਰਕਾਰ ਨੇ ਗੈਂਗਸਟਰਾਂ ਦੇ ਘਟਾ ਇਸ ਉਹਨਾਂ ਨੇ ਕੰਮ ਨਾ ਕਰ ਦਿੱਤਾ ਅੱਜ ਵੀ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਰਕਾਰ ਨੂੰ ਕਿਉਂਕਿ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ ਸਾਡੇ ਕੋਲ ਪੁਲਿਸ ਪ੍ਰਣਾਲੀ ਹੈ ਸਾਡੇ ਕੋਲ ਪ੍ਰੋਸੀਕਿਊਸ਼ਨ ਜਿਹੜਾ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਹੈ ਸਾਡੇ ਕੋਲ ਜੁਡੀਸ਼ਰੀ ਤੇ ਜੱਜਾਂ ਦੀ ਪ੍ਰਣਾਲੀ ਹੈ ਤੁਸੀਂ ਉਹਨਾਂ ਦੇ ਉੱਤੋਂ ਦੀ ਜਾ ਕੇ ਲੋਕਾਂ ਦੇ ਘਰ ਟਾ ਰਹੇ ਹੋ ਇਹ ਤੁਹਾਨੂੰ ਅਧਿਕਾਰ ਕਿਸ ਨੇ ਦਿੱਤਾ ਦਿੱਤਾ ਵਾ ਫਰਜ਼ ਕੋ ਅੱਜ ਤੁਸੀਂ ਕਿਸੇ ਆਦਮੀ ਜਿਹੜਾ ਐਨਡੀਪੀਐਸ ਵਿੱਚ ਅੰਦਰ ਆਉਦਾ ਉਹਦਾ ਘਰ ਟਾਤਾ ਕੱਲ ਨੂੰ ਉਹਨੂੰ ਹਾਈ ਕੋਰਟ ਤੇ ਉਹ ਜਾ ਸੁਪਰੀਮ ਕੋਰਟ ਨੇ ਉਹ ਭਰੀ ਕਰ ਦਿੱਤਾ ਕਿ ਭਗਵੰਤ ਮਾਨ ਦੇ ਕੇਜਰੀਵਾਲ ਉਹਦਾ ਘਰ ਦੁਆਰਾ ਬਣਾ ਕੇ ਦਿਖਾਉਂਗੇ ਤੁਸੀਂ ਇਸ ਲਈ ਇਸ ਜ਼ਿਆਤੀ ਤੇ ਨਾ ਉਤਰੋ ਔਰ ਦੂਸਰਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਨਸ਼ੇ ਤੇ جنگ ਛੇੜਤੀ ਜੀ جنگ ਛੇੜਤੀ ਅਖਬਾਰਾਂ ਅਜ ਲਿਖ ਰਹੇ ਨੇ ਟੀਵੀ ਆ ਜਾ ਰਿਹਾ ਉਹ ਮਾਈਨਿੰਗ ਤੇ ਤੁਹਾਡੇ ਪਿਓ ਨੇ ਜੰਗ ਛੇੜਨੀ ਆ ਐਨਾ ਪੰਜਾਬ ਦਾ ਪੈਸਾ ਕੇਜਰੀਵਾਲ ਕਹਿੰਦਾ ਹੁੰਦਾ ਸੀਗਾ ਕਿ ਮੈਂ ਗੈਰ ਕਾਨੂੰਨੀ ਮਾਈਨਿੰਗ ਖਤਮ ਕਰਕੇ 20000 ਕਰੋੜ ਰੁਪਏ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਉਂਗਾ ਤੁਹਾਨੂੰ ਪਤਾ ਕਿ ਪਿਛਲੇ 3 ਸਾਲਾਂ ਦੀ ਆਮਦਨ ਕਿੰਨੀ ਹੈ ਸਰਕਾਰੀ ਖਜ਼ਾਨੇ ਚ ਮਾਈਨਿੰਗ ਵਪਾਰ ਤੋਂ ਸਿਰਫ 250 ਕਰੋੜ ਰੁਪਏ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹਣਾ ਕਿ ਹੁਣ 19750 ਕਰੋੜ ਰੁਪਏ ਕਿੱਥੇ ਜਾ ਰਿਹਾ ਵਾ ਮਾਈਨਿੰਗ ਤੇ ਕੋਈ ਜੰਗ ਨਹੀਂ ਕਿਉਂਕਿ ਉੱਥੇ ਪੈਸਾ ਦਿੱਲੀ ਤੱਕ ਚੰਡੀਗੜ੍ਹ ਤੱਕ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਿਹਾ ਮੇਰੇ ਵੀਰੋ ਇਸ ਲਈ ਸਾਰੀ ਗੱਲ ਨੂੰ ਮੋੜ ਤੋਂ ਸਮਝੋ ਔਰ ਜਿਹੜੇ ਲੋਕ ਡਰਦੇ ਨੇ ਪਰਚਿਆਂ ਤੋਂ ਯਾ ਘਬਰਾਉਂਦੇ ਨੇ ਕਿ ਮੇਰਾ ਕੋਈ ਵਪਾਰ ਬੰਦ ਕਰ ਦੇਣਗੇ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਇਹ ਅੱਗ ਜਿਹੜੀ ਆ ਨਾ ਇਹ ਮਤ ਸਮਝਣਾ ਕਿ ਮੈਨੂੰ ਕੀ ਤੇ ਸਾਨੂੰ ਕੀ ਇਹ ਅੱਗ ਜਦੋਂ ਫੈਲਦੀ ਆ ਇਹ ਹਰ ਇੱਕ ਦੇ ਘਰ ਵਿੱਚ ਜਾ ਕੇ ਵੱਜਦੀ ਆ ਤੁਹਾਡੇ ਬੱਚੇ ਮਾਰੇ ਨੇ ਨਸ਼ੇ ਨਾਲ ਤੁਹਾਡੀਆਂ ਤੁਹਾਡੀਆਂ ਹੀ ਪਿੰਡਾਂ ਦੀਆਂ ਜ਼ਮੀਨਾਂ 'ਚੋਂ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਤੁਹਾਡੀਆਂ ਜੇਪਾਂ 'ਚੋਂ ਤਹਿਸੀਲਾ ਵਿੱਚ 50-50 ਹਜ਼ਾਰ ਰੁਪਏ ਰਜਿਸਟਰੀ ਦਾ ਲਿਆ ਜਾ ਰਿਹਾ ਤੁਹਾਡੀਆਂ ਜੇਪਾਂ ਤੋਂ ਝੁੱਠੀਆਂ 362 370 ਦੇ ਪੈਸੇ ਪੁਲਿਸ ਅਗਰਾਹੀ ਕਰ ਰਹੀ ਹੈ ਮੇਰੇ ਵਿਰੋਧ ਇਸ ਲਈ ਤੁਹਾਡਾ ਸਭ ਦਾ ਧੰਨਵਾਦ ਲੀਡਰਸ਼ਿਪ ਸਾਰਿਆਂ ਦੀ ਆਈ ਆ ਪਰ ਪ੍ਰਣ ਕਰਕੇ ਜਾਓ ਕਿ ਜਿਹੜੇ ਅਫਸਰਾਂ ਨੇ ਜ਼ਿਆਤੀ ਕੀਤੀ ਆ ਅੱਜ ਸਮਰੂਹ ਲੱਗੇ ਨੇ ਅਗਲੀ ਸਰਕਾਰ ਚ ਜਲੰਧਰ ਵਾਲੇ ਦੀ ਮਿੰਟ ਕੱਢ ਕੇ ਉੱਥੇ ਪੈਸੇ ਦੇ ਕੇ ਲੱਗ ਜਾਣ ਜਿਹੜਾ ਉਹ ਤਾਂ ਲੱਗੇ ਆਮਰਸਰ ਉਹ ਕਿਸੇ ਸਿਆਸੀ ਬੰਦੇ ਦੇ ਪੈਰ ਫੜ ਕੇ ਬਠਿੰਡੇ ਲੱਜੇ ਇਹ ਨਹੀਂ ਹੋਣ ਦੇਣਾ ਬਿਲਕੁਲ ਵੀ ਔਰੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਪਿਛਲੀ ਸਰਕਾਰ ਨੇ ਬਣਾਇਆ ਸੀ ਇੱਕ ਬਦਲਾਖੋਰੀ ਦਾ ਕਮਿਸ਼ਨ ਬਣੇਗਾ ਪੰਜਾਬ ਦੇ ਵਿੱਚ ਬਦਲਾਖੋਰੀ ਦਾ ਕੱਲਾ ਕੱਲਾ ਪਰਚਾ ਜਿਹੜਾ ਕਾਂਗਰਸ ਤੇ ਵਿਰੋਧੀਆਂ ਤੇ ਕਿਸਾਨਾਂ ਤੇ ਮੀਡੀਆ ਤੇ ਉਹਦਾ ਇਨਸਾਫ ਪ੍ਰਮਾਤਮਾ ਵਾਹਿਗੁਰੂ ਤੋਂ ਅਸੀਂ ਲੈਣ ਨੂੰ ਵਚਨਬੱਧ ਆਏ ਸਾਡੀ ਜ਼ਿੰਮੇਵਾਰੀ ਆ ਕੱਲੇ ਕੱਲੇ ਨੂੰ ਇਨਸਾਫ ਅਸੀਂ ਲੈ ਕੇ ਦਿਆਂਗੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਮੇਰੇ ਥੋੜੇ ਨੂੰ ਜਿਵੇਂ ਜਿਆਦਾ ਹੋਣ ਕਰਕੇ ਦੂਰ ਆਇਆ ਦੂਰ ਪਹੁੰਚਣਾ ਮੈਂ ਛੁੱਟੀ ਲੈਣੀ ਆ ਪਰ ਤੁਸੀਂ ਇਸੇ ਤਰ੍ਹਾਂ ਹੀ ਡਟੇ ਰਹਿਣਾ ਵਾ ਔਰ ਪੂਰਾ ਸਰਕਾਰ ਦਾ ਉਦੋਂ ਤੱਕ ਵਿਰੋਧ ਕਰਨਾ ਜਿੱਦਨ ਤੱਕ ਭਰਾਜ ਦੇ ਖਿਲਾਫ ਇਸ ਕ腐ਪਸ਼ਨ ਦੇ ਮਸਲੇ ਨੂੰ ਜਿਹੜਾ ਹੈ ਮੁਕਦਮਾ ਦਰਜ ਨਾ ਹੋ ਜਾਵੇ ਔਰ ਨਾਲ ਮਨਜੀਤ ਸਿੰਘ ਕਾਕਾ ਦੇ ਪਰਿਵਾਰ ਮੈਂ ਕਹਿੰਨਾ ਬੜੇ ਜੋਧੇ ਬੰਦੇ ਨੇ ਯਾਰ ਬੜੇ ਦਲੇਰ ਨੇ ਸਤਨਾਮ ਉਹਨਾਂ ਨੇ ਦੱਸਿਆ ਮੈਨੂੰ ਆ ਵਿਨੈਤਜੀਤ ਨੇ ਕਿਹਾ ਮੇਰੇ ਕੋਲ ਬਹੁਤ ਸਾਰੀਆਂ ਰਿਕਾਰਡਿੰਗਸ ਨੇ ਇਹ ਸਾਰੀਆਂ ਰਿਕਾਰਡਿੰਗਸ ਛਾਇਆ ਕਰੋ ਤਾਂ ਕਿ ਲੋਕਾਂ ਦੀ ਕਚੈਰੀ ਵਿੱਚ ਇਹਨਾਂ ਦਾ ਹੋਰ ਵੀ ਪਰਦਾ ਫਾਸ਼ ਹੋ ਸਕੇ ਅਗਰ ਤੁਸੀਂ ਮੇਰੀਆਂ ਗੱਲਾਂ ਸਾਰੀਆਂ ਨਾਲ ਸਹਿਮਤ ਆ ਇੱਕ ਵਾਰ ਫਤਿਹ ਦਾ ਪਿਆਰ ਨਾਲ ਜ਼ਰੂਰ ਅچھے ਤਰੀਕੇ ਨਾਲ ਹੱਥ ਖੜੇ ਕਰਕੇ ਜਵਾਬ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ